ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਧਰਮਚੰਦ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦੀ, ਤਹਿਸੀਲ ਵੀ ਤਰਨਤਾਰਨ ਪੈਂਦੀ ਹੈ। ਕਹਿੰਦੇ ਵੀਰੇ ਪਹਿਲੇ ਵੀਡੀਓ ਬਣਾਉਣ ਲੱਗੇ ਜੀ, ਆਪਾਂ ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਜੀ। ਚਲੋ ਨਾਲ ਵੀਰੇ ਦੁੱਧ ਦਾ ਕੰਮ ਆ ਤੇ ਇੱਕੋ ਮੱਝ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਆਪਾਂ ਗੱਲਬਾਤ ਕਰੀਏ ਇਹਦਾ ਪ੍ਰਾਈਸ ਕੀ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਾਹਿਬ, ਕੀ ਹਾਲ ਜੇ?
ਵਧੀਆ। ਪਹਿਲੇ ਤੁਹਾਡਾ ਤੁਹਾਡਾ ਹੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਪਿੰਡ ਵਿੱਚ ਪਧਾਰਨ ਵਾਸਤੇ, ਜੀ ਆਇਆਂ ਨੂੰ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਸੁਣਾਓ ਜੀ?
ਵਧੀਆ ਜੀ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ ਸਰ?
ਅੱਛਾ, ਵਪਾਰ ਦਾ ਆਪਾਂ ਕਰਦੇ ਨਹੀਂ?
ਨਹੀਂ ਸਰ, ਵਪਾਰ ਨਹੀਂ, ਆਪਣਾ ਘਰ ਦਾ ਹੀ ਕੰਮ, ਦੁੱਧ ਦਾ ਹੀ ਕੰਮ ਹੈ।
ਅੱਛਾ, ਦੁੱਧ ਦਾ ਹੀ ਕੰਮ ਹੈ।
ਦੁੱਧ ਦਾ ਹੀ ਕੰਮ ਹੈ।
ਠੀਕ ਹੈ, ਠੀਕ ਹੈ।
ਹਾਂਜੀ। ਤੇ ਇਹ ਟੋਟਲ ਆਪਣੇ ਤੋਂ ਕੋਈ ਵੀਹ ਪੱਚੀ ਦੇ ਲਾਗੇ ਛਾਗੇ ਸਾਰੇ ਟੋਟਲ ਹੈਗੇ ਆ।
ਤੇ ਟੋਟਲ ਸਾਰੇ ਪਸ਼ੂ ਕਿੰਨੇ ਬਾਈ ਜੀ? ਸ਼ਹਿਰ ਹੀ ਲੈ ਜਾਂਦੇ ਦੁੱਧ ਫਿਰ?
ਹਾਂਜੀ, ਸ਼ਹਿਰ ਤਰਨਤਾਰਨ ਦੁੱਧ ਆਪਾਂ ਘਰਾਂ 'ਚ ਹੀ ਦੁੱਧ ਖੜਦੇ, ਘਰਾਂ 'ਚ ਲੈ ਕੇ।
ਅੱਛਾ, ਤਾਂ ਘਰ ਲੈ ਗਏ। ਚਲੋ ਚਲੋ, ਇੱਕੋ ਮੱਝ ਸੇਲ ਹੈ ਨਾ ਜੀ?
ਹਾਂਜੀ, ਇੱਕੋ ਮੱਝ ਸੇਲ, ਇਹੀ ਸੇਲ ਕਰਦੇ।
ਇਹ ਗੱਭਣਾ ਸੂਈ ਹੈ ਜੀ?
ਇਹ ਗੱਭਣ ਆ ਜੀ।
ਹਾਂਜੀ ਹਾਂਜੀ।
ਇਹ ਕੋਈ ਤਕਰੀਬਨ ਹਫ਼ਤਾ ਕੁ ਲੈ ਜੇ, ਇੱਕ ਹਫ਼ਤਾ ਖੜਦੀ ਆ।
ਅੱਛਾ, ਇੱਕ ਹਫ਼ਤਾ ਲੈ ਜੀ। ਤੇ ਬਾਈ ਜੀ ਦੁੱਧ ਕਿੰਨਾ ਕੀਤਾ ਸੀ ਫਿਰ ਇਹਨੇ?
ਦੁੱਧ ਅਸੀਂ ਚੌਦਾਂ ਲੀਟਰ ਦੇ ਥੱਲਿਓਂ ਚੋਇਆ, ਚੌਦਾਂ ਕਿਲੋ ਚੋਇਆ।
ਚੌਦਾਂ ਕਿਲੋ। ਠੀਕ ਆ।
ਇਹ ਪਿਛਲੇ ਸੂਏ ਲਿਆਂਦੀ ਸੀ, ਇੱਕ ਸੂਆ ਨੇ ਪੀਤਾ ਤੇ ਹਫ਼ਤਾ ਇੱਕ ਰਹਿ ਗਿਆ, ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ। ਠੀਕ ਆ।
ਚੌਦਾਂ ਲੀਟਰ ਦੁੱਧ ਅਸੀਂ ਮਿਣ ਕੇ ਚੋਇਆ ਆਪਦੇ ਹੱਥੀਂ।
ਮੈਂ ਕੇ ਚੋਇਆ, ਠੀਕ ਆ। ਤੇ
ਇਹ ਹਰਿਆਣੇ ਦੀ ਮੱਝ ਸੀ ਜਿੱਥੋਂ ਅਸੀਂ ਲੈ ਕੇ ਆਏ, ਅਸੀਂ ਆਪ ਨਹੀਂ ਹਰਿਆਣੇ ਗਏ, ਜਿਹੜੇ ਬੰਦੇ ਤੋਂ ਲਿਆਏ ਵਪਾਰੀ ਤੋਂ, ਉਹ ਤੋਂ ਉਹ ਹਰਿਆਣੇ ਲੈ ਕੇ ਆਇਆ ਸੀ।
ਅੱਛਾ, ਉੱਥੋਂ ਲੈ ਕੇ ਆਂਦੇ ਜੀ। ਹਾਂਜੀ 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 ਹਾਂਜੀ। ਚਲੋ ਖੋਲੋ ਜੀ ਫਿਰ ਆਪਾਂ ਦਿਖਾਈਏ।
ਹਾਂਜੀ,
ਲਓ ਜੀ ਦੇਖੋ, ਹਜੇ ਟਾਈਮ ਲੈ ਪਰ ਝੋਟੀ ਸੋਹਣੀ ਆ। ਆ ਦੇਖੋ, ਇਹ ਇਹਦੋਂ ਤੋਂ ਐ ਚੁਆਈ ਜੂ ਬਿਲਕੁਲ ਵਧੀਆ ਬਾਈ ਜੀ।
ਬਿਲਕੁਲ ਓਕੇ, ਬਿਲਕੁਲ ਓਕੇ ਜੀ।
ਬਸ ਠੀਕ ਆ। ਲਓ ਦੇਖੋ, ਸੋਹਣੀ ਝੋਟੀ ਤੇ ਵੱਡੀ ਝੋਟੀ ਆ ਪੂਰੀ। ਆ ਜਾਓ ਆ ਜਾਓ ਜੀ। ਮੰਨ ਲਿਓ ਗੱਭਣ ਹੋਣੀ ਜੀ?
ਨਹੀਂ, ਟੀਕਾ ਲਵਾਇਆ ਜੀ।
ਅੱਛਾ, ਠੀਕ ਆ, ਲਵਾਈ ਜੀ। ਬਸ ਠੀਕ, ਬੰਦ ਹੋ ਜੀ। ਮੁੱਲ ਬਿਲਕੁਲ ਜਾਇਜ਼ ਰੱਖਿਆ ਜੀ, ਜਿਹੜੀ ਜਾਵੇ।
ਮੁੱਲ ਸਰ ਤੁਹਾਨੂੰ ਪਤਾ ਹੀ ਆ ਹੁਣ ਜਿੰਨਾ ਸੀਜ਼ਨ ਚੱਲਣ ਡਿਆ ਵਾ ਗਰਮੀ ਦਾ, ਉਹਦਾ ਕਰਕੇ ਲੱਖ ਰੁਪਈਆ ਹੈ।
ਹਾਂਜੀ ਹਾਂਜੀ ਹਾਂਜੀ। ਕਿੰਨੇ ਦੇ ਦੋਗੇ? ਇੱਕੋ ਹੀ ਗੱਲ, ਚਲੋ ਜਾਣ ਦਿਓ, ਬਾਕੀ ਮੌਕੇ ਤੇ ਕਰਦੇ ਮਾਨ।
ਪਚਾਨਵੇਂ ਦੀ ਦੇ। ਠੀਕ ਹੈ ਜੀ। ਮੌਕੇ ਤੇ ਚਲੋ ਮਾਨਤਾਨ ਜਿਹੜਾ ਕੋਈ ਵੀਰ ਭਰਾ ਦੂਰੋਂ ਆਊਗਾ ਸੰਦੀਪ ਚੈਨਲ ਵੇਖ ਕੇ, ਉਹਦਾ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਚਲੋ ਨੰਬਰ ਬੋਲ ਦਿਓ ਆਪਣਾ।
ਹਾਂਜੀ, ਨੰਬਰ ਅਠਾਨਵੇਂ ਜ਼ੀਰੋ ਛੱਤੀ ਤੇਰਾਂ ਦੋ ਸੌ ਸੈਂਤੀ, ਅਠਾਨਵੇਂ ਸੱਤ ਛੱਬੀ ਤੇਈ ਸੱਤ ਉਨੱਤੀ, ਪਿੰਡ ਕੋਟ ਧਰਮਚੰਦ ਕਲਾਂ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਪਿੰਡ ਕੋਟ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।